ਦੇ ਵਿੱਚੋਂ ਅਸੀਂ ਦੋ ਸਾਲਾਂ ਦੇ ਵਿੱਚ ਦਿਨ ਰਾਤ ਕੰਮ ਕਰਕੇ ਹਰ ਪਿੰਡ 'ਚ ਅਸੀਂ ਕੁਛ ਨਾ ਕੁਛ ਕੰਮ ਕਰਵਾਉਣ ਦੀ ਕੋਸ਼ਿਸ਼ ਕੀਤੀ। ਲੋਕ ਸਭਾ ਦੀ ਗੱਲ ਬਾਅਦ 'ਚ ਕਰਾਂਗੇ, ਪਹਿਲਾਂ ਜਿਹੜੀਆਂ ਨੇ ਪਿੰਡ ਦੀਆਂ ਮੁਸ਼ਕਲਾਂ ਉਹਨਾਂ ਦੀ ਗੱਲ ਕਰ ਲਈਏ।
ਅੱਜ ਸਰਹੱਦੀ ਪਿੰਡ ਲੱਖੂਵਾਲ ਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਇੱਥੇ ਸਾਡੀ ਸ- ਲੱਖੂਵਾਲ ਦੇ ਵਿੱਚ ਸਾਡੀ ਪਿੰਡ ਦੀਆਂ ਮੀਟਿੰਗਾਂ ਦੇ ਤਹਿਤ, ਲੜੀ ਦੇ ਤਹਿਤ ਮੀਟਿੰਗ ਸੀਗੀ ਤੇ ਮੀਟਿੰਗ ਦੇ ਵਿੱਚ ਅਸੀਂ ਬਹੁਤ ਭਰਵਾਂ ਹੁੰਗਾਰਾ ਸੀਗਾ, ਲੱਗਦਾ ਸੀਗਾ ਸਾਰਾ ਪਿੰਡ ਇੱਥੇ ਆਇਆ, ਬਹੁਤ ਵਧੀਆ ਲੱਗਾ। ਛੋਟਾ ਜਿਹਾ ਪਿੰਡ ਹੈ ਲੱਖੂਵਾਲ, ਪਰ ਕਾਫੀ ਲੋਕ ਆਏ ਸੀਗੇ। ਲੋਕ ਵਿਕਾਸ ਨੂੰ ਪਿਆਰ ਕਰਦੇ, ਸਾਰਿਆਂ ਨੇ ਵਿਸ਼ਵਾਸ ਵੀ ਦਵਾਇਆ ਕਿ ਜਿਹੜਾ ਲੱਖੂਵਾਲ ਹੈ ਸਾਨੂੰ ਚਾਰ ਜੂਨ ਨੂੰ ਇੱਕ ਤਰਫਾ ਹੋ ਕੇ ਦੱਸਣਗੇ ਕਿ ਪਿੰਡ ਨੂੰ ਵਿਕਾਸ ਵੀ ਚਾਹੀਦਾ ਤੇ ਧਾਲੀਵਾਲ ਸਾਹਿਬ ਵਰਗੇ ਲੀਡਰ ਵੀ ਚਾਹੀਦੇ ਨੇ। ਅੱਜ ਇੱਥੋਂ ਪਿੰਡ ਦੇ ਵਿੱਚੋਂ ਸਾਡੇ ਦਸ ਬਾਰਾਂ ਜਿਹੜੇ ਪਰਿਵਾਰ ਨੇ, ਵੱਡੇ ਪਰਿਵਾਰ ਜਿਹੜੇ ਨੇ, ਉਹਨਾਂ ਨੇ ਅੱਜ ਸਾਡੇ ਪਰਿਵਾਰ ਦਾ ਫੈਸਲਾ ਵੀ, ਸਾਡੇ ਪਰਿਵਾਰ ਦਾ ਹਿੱਸਾ ਬਣਨ ਦਾ ਫੈਸਲਾ ਵੀ ਲਿਆ ਤੇ ਅਸੀਂ ਸਾਰਿਆਂ ਨੂੰ ਜੀ ਆਇਆਂ ਵੀ ਕਹਿੰਦੇ ਹਾਂ ਤੇ ਵਿਸ਼ਵਾਸ ਵੀ ਦਵਾਉਂਦੇ ਹਾਂ ਕਿ ਸਾਡੀ ਪਾਰਟੀ ਵੱਲੋਂ ਜਿਹੜੀ ਕੋਈ ਵੀ ਉਹਨਾਂ ਦੇ ਮਾਨ ਸਨਮਾਨ 'ਚ ਕਮੀ ਨਹੀਂ ਆਏਗੀ। ਬੜੀ ਖੁਸ਼ੀ ਹੋਈ ਕਿ ਸਾਨੂੰ ਲੱਗਦਾ ਕਿ ਲੱਖੂਵਾਲ ਦੇ ਵਿੱਚੋਂ ਸਾਨੂੰ ਇੱਕ ਤਰਫਾ ਲੀਡ ਮਿਲੂਗੀ।
ਪਹਿਲੇ ਟਾਈਮ 'ਚ ਲੋਕਾਂ ਦੇ ਕੰਮ ਨਹੀਂ ਹੋਏ, ਕਹਿੰਦੇ ਧੱਕੇ ਬੜੇ ਹੋਏ ਆ, ਭਾਵੁਕ ਹੋ ਜਾਂਦੇ ਤੁਹਾਡੇ ਨਾਲ ਗੱਲ ਕਰਦੇ ਆ, ਕਿੱਦਾਂ ਦਾ ਰਿਸਪੌਂਸ ਇਹਨਾਂ ਦਾ?
ਹੋ ਜਾਂਦੇ, ਕਿਉਂਕਿ ਹੁਣ ਜਦੋਂ ਫਰਕ ਪਤਾ ਲੱਗਦਾ ਹੈ ਲੋਕਾਂ ਨੂੰ, ਜਦੋਂ ਫਰਕ ਪਤਾ ਲੱਗਦਾ ਤੇ ਲੋਕਾਂ ਨੂੰ ਸਮਝ ਲੱਗਦੀ ਹੈ ਕਿ ਕੰਮ ਹੋ ਸਕਦੇ ਨੇ। ਅਸਲ 'ਚ ਸੱਤਰ ਸਾਲ ਕੁਝ ਹੋਇਆ ਨਹੀਂ, ਲੋਕਾਂ ਨੂੰ ਲੱਗਦਾ ਸੀ ਕਿ ਸ਼ਾਇਦ ਇੱਦਾਂ ਹੀ ਚੱਲਦਾ, ਪਰ ਦੋ ਸਾਲ 'ਚ ਜਦੋਂ ਕੰਮ ਹੋ ਗਏ ਤੇ ਉਹਨਾਂ ਨੂੰ ਹੁਣ ਸਮਝ ਆਉਂਦਾ ਕਿ ਜਿਹੜਾ ਉਹਨਾਂ ਦੇ ਨਾਲ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਇੰਨਾ ਟਾਈਮ ਧੋਖਾ ਕਰਦੇ ਰਹੇ, ਝੂਠ ਔਰ ਫਰੇਬ ਕਰਦੇ ਰਹੇ, ਤੇ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਭਾਵੁਕ ਵੀ ਕਰਦਾ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਇਮੋਸ਼ਨਲ ਕਰਦਾ ਕਿ ਉਹਨਾਂ ਦੇ ਨਾਲ ਜਿਹੜਾ ਸੱਤਰ ਸਾਲ ਦੀ ਧੱਕੇਸ਼ਾਹੀ ਹੋਈ, ਕਿਉਂਕਿ ਕੰਮ ਬੋਲਦੇ ਨੇ ਤੇ ਇਸ ਵਾਸਤੇ ਉਹ ਸਾਡੇ ਨਾਲ ਗੱਲ ਕਰਕੇ ਭਾਵੁਕ ਹੋ ਜਾਂਦੇ ਨੇ। ਪਰ ਹੁਣ ਉਹਨਾਂ ਨੂੰ ਯਕੀਨ ਹੋ ਗਿਆ ਕਿ ਜੇ ਦੋ ਸਾਲਾਂ 'ਚ ਕੰਮ ਕਰ ਸਕਦੇ ਨੇ, ਆਉਣ ਵਾਲੇ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਕੰਮ ਕਰਕੇ ਆਪਣੇ ਜਿਹੜੇ ਅਧੂਰੇ ਵਾਅਦੇ ਵੀ ਪੂਰੇ ਕਰਨਗੇ ਤੇ ਪਿੰਡਾਂ ਦਾ ਵਿਕਾਸ ਵੀ ਹੋਰ ਤੇਜ਼ੀ ਨਾਲ ਹੋਊਗਾ।
ਵਿਰੋਧੀ ਹਲਕੇ ਵਿੱਚ ਕਿਤੇ ਦਿਖਾਈ ਨਹੀਂ ਦੇ ਰਹੇ।
ਵਿਰੋਧੀ ਜਿਹੜੇ ਨੇ ਤੁਹਾਨੂੰ ਨਾ ਤੇ ਅੱਜ ਦਿਖਾਈ ਦੇਣਗੇ, ਨਾ ਕੱਲ ਦਿਖਾਈ ਦੇਣਗੇ, ਨਾ ਚਾਰ ਜੂਨ ਨੂੰ ਦਿਖਾਈ ਦੇਣਗੇ, ਨਾ ਅਗਲੇ ਪੰਜ ਸਾਲ ਦਿਖਾਈ ਦੇਣਗੇ, ਨਾ ਅਗਲੇ ਪੱਚੀ ਸਾਲ ਦਿਖਾਈ ਦੇਣਗੇ। ਕੰਮ ਦਿਖਾਈ ਦੇਗਾ ਤੁਹਾਨੂੰ, ਵਿਕਾਸ ਦਿਖਾਈ ਦੇਗਾ ਤੁਹਾਨੂੰ, ਆਮ ਆਦਮੀ ਪਾਰਟੀ ਦਿਖਾਈ ਦੇਗੀ।
ਮੈਂ ਮੈਂ ਜਸਬੀਰ ਸਿੰਘ ਬਾਜਵਾ, ਸਾਬਕਾ ਸਰਪੰਚ, ਸਾਬਕਾ ਸੰਮਤੀ ਮੈਂਬਰ Ajnala.
ਕੀ ਨਾਂ ਹੈ ਤੁਹਾਡਾ, ਕਿਹੜੀ ਪਾਰਟੀ ਨੂੰ ਛੱਡ ਕੇ ਪਹੁੰਚੇ ਅੱਜ?
ਅਕਾਲੀ ਦਲ ਪਾਰਟੀ ਨੂੰ ਮੇਰੇ ਸਾਰੇ ਸਾਥੀ ਜਿੰਨੇ ਨੇ, ਸਾਰੇ ਹੀ ਅਕਾਲੀ ਦਲ ਨੂੰ ਛੱਡ ਕੇ ਮੇਰੇ ਨਾਲ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ। ਮੈਂ ਵੋਟਾਂ ਨਹੀਂ ਸੀ ਪਾਈਆਂ, ਪਰ ਇਹਨਾਂ ਦੇ ਕੰਮਾਂ ਨੂੰ ਵੇਖ ਕੇ, ਇਹਨਾਂ ਨੇ ਸਾਨੂੰ ਪੁਲ ਦਿੱਤੇ, ਲੋਕਾਂ ਨੂੰ ਸੁੱਖ ਸਹੂਲਤਾਂ ਦਿੱਤੀਆਂ, ਇਹਨਾਂ ਚੀਜ਼ਾਂ ਨੂੰ ਲੈ ਕੇ ਮੈਂ ਆਪਣਾ ਮਨ ਬਣਾਇਆ ਸੀ ਕਿ ਮੈਂ ਇਸ ਪਾਰਟੀ ਦੀ ਸਪੋਰਟ ਕਰਨੀ ਆ। ਅੱਜ ਮੈਂ ਆਪਣੇ ਸਾਥੀਆਂ ਦੇ ਨਾਲ ਸਾਥੀ ਜਿਹੜੇ ਨੇ ਮੇਰੇ ਅੱਗੇ ਨੇ, ਮੈਂ ਇਹਨਾਂ ਦੇ ਪਿੱਛੇ ਆ। ਅੱਗੇ ਲਾ ਕੇ ਇਹਨਾਂ ਨੂੰ ਤੁਰਨਾ, ਮੈਂ ਪਿੱਛੇ ਰਹਿ ਕੇ ਮਨਜ਼ੂਰ ਹੈਗਾ। ਸੋ ਮੈਨੂੰ ਆਸ ਹੈਗੀ ਆ ਕਿ ਮੇਰੇ ਪਿੰਡ ਵੱਲੋਂ ਧਾਰੀਵਾਲ ਸਾਹਿਬ ਨੂੰ ਕਿਸੇ ਕਿਸਮ ਦੀ ਮਾਰ ਨਹੀਂ ਪਏਗੀ, ਕਿਉਂ ਮੈਂ ਵੀ ਇਸ ਪਿੰਡ ਦੇ ਬੜੇ ਵਿਕਾਸ ਕੀਤੇ ਨੇ। ਵਿਕਾਸਾਂ ਦੇ ਨਾਂ ਤੇ ਲੋਕ ਬੋਲਦੇ ਨੇ। ਸੱਕੀ ਦਾ ਪੁਲ ਜਿਸ ਪਾਸੇ ਤੁਸੀਂ ਆਏ, ਉਹ ਪੁਲ ਮੈਂ ਆਪਣੀ ਜੇਬ ਚੋਂ ਇਸ ਪਿੰਡ ਨੂੰ ਬਣਵਾ ਕੇ ਦਿੱਤਾ। ਇਸ ਪਿੰਡ ਨੇ ਮੈਨੂੰ ਸਹਿਮਤੀ ਨਾਲ ਸਰਪੰਚ ਬਣਾਇਆ। ਮੈਂ ਜੋ ਕੁਝ ਕਰ ਸਕਦਾ ਇਹ ਪਿੰਡ ਲਈ ਕੀਤਾ। ਪੰਦਰਾਂ ਸਾਲ ਹੋ ਗਏ, ਜਿਹੜੇ ਲੋਕ ਅੱਜ ਗੱਲਾਂ ਕਰਦੇ ਨੇ ਸਾਨੂੰ ਗਲੀਆਂ ਨਾਲੀਆਂ, ਉਹ ਜਸਬੀਰ ਸਿੰਘ ਬਾਜਵਾ ਦੇ ਹੱਥਾਂ ਦੀਆਂ ਬਣੀਆਂ।
ਹੁਣ ਲੋਕ ਸਭਾ ਦੀ ਇਲੈਕਸ਼ਨਸ ਨੇ, ਹੁਣ ਧਾਰੀਵਾਲ ਸਾਹਿਬ ਦਾ ਸਾਥ ਦੋਗੇ, ਮੋਢੇ ਨਾਲ ਮੋਢਾ ਜੋੜ ਕੇ?
ਬਿਲਕੁਲ ਪੱਕੇ ਤੌਰ ਤੇ, ਕੋਈ ਸ਼ੱਕ ਨਹੀਂ।
ਠੀਕ ਹੈ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic, microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.